ਧੰਨ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਪੰਜਵਾਂ, ਚੌਪਦੇ ਘਰ ਪਹਿਲਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਹਉ ਘੋਲੀ ਜਿਉ ਘੋਲ ਕੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ। ਤੇਰਾ ਮੁਖ ਸੁਹਾਵਾ ਜੀਉ, ਸਹਜ ਧੁਨ ਬਾਣੀ। ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਉ। ਹਉ ਘੋਲੀ ਜਿਉ ਘੋਲ ਕੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ। ਰਹਾਉ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਹੁਣ ਕਦ ਮਿਲੀਐ ਪ੍ਰਿਏ ਤੁਧ ਭਗਵੰਤਾ। ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜਿਉ ਘੋਲ ਕੁਮਾਈ, ਤੇ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਘੋਲੀ ਜਿਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਘੋਲੀ ਜਿਉ ਘੋਲ ਕੁਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਅੰਕ ਛਿਆਨਵੇਂ ਤੋਂ ਆਰੰਭ ਹੋ ਕੇ ਸਤਾਨਵੇਂ ਅੰਕ ਤੇ ਇਸ ਸ਼ਬਦ ਦੀ ਸੰਪੂਰਨਤਾ ਹੈ। ਮਾਝ ਰਾਗ ਦਾ ਗੁਰੂ ਅਰਜਨ ਸਾਹਿਬ ਜੀ ਦਾ ਪਹਿਲਾ ਸ਼ਬਦ ਹੈ। ਇਹ ਸ਼ਬਦ ਸਿੱਖ ਕੌਮ ਦੇ ਵਿੱਚ ਬਹੁਤ ਪ੍ਰਚਲਿਤ ਹੈ ਔਰ ਜੇ ਅਸੀਂ ਪਿਛਾਂਹ ਨੂੰ ਚੱਲਦੇ ਹਾਂ, ਇਸ ਸ਼ਬਦ ਦੇ ਨਾਲ ਸਾਖੀ ਵੀ ਜੋੜੀ ਜਾਂਦੀ ਹੈ। ਉਹਦੇ ਆਪਾਂ ਦੋ ਕਾਰਨ ਬਾਅਦ ਵਿੱਚ ਵਿਚਾਰਾਂਗੇ। ਜੋ ਇਸ ਸ਼ਬਦ ਦਾ ਭਾਵ, ਕਿਉਂਕਿ ਇਸ ਸ਼ਬਦ ਵਿੱਚ ਚਾਰ ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰੂ ਜੀ ਕਿਰਪਾ ਕਰ ਰਹੇ ਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੇ ਸ਼ਾਂਤ ਨ ਆਵੈ ਬਿਨ ਦਰਸ਼ਨ ਸੰਤ ਪਿਆਰੇ ਕੀ। ਇਹ ਅਵਸਥਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੀ। ਸਾਨੂੰ ਇਸ ਕਰਕੇ ਸਤਿਗੁਰੂ ਸਮਝਾ ਰਹੇ ਆ ਕਿ ਸਾਡੇ ਅੰਦਰ ਵੀ ਕਿਤੇ ਤਾਂਘ ਪੈਦਾ ਹੋ ਜਾਏ, ਸਾਡੇ ਅੰਦਰ ਵੀ ਲੋਚ ਪੈਦਾ ਹੋ ਜਾਏ, ਕਿਉਂਕਿ ਜਦੋਂ ਅਸੀਂ ਆਪਣੇ ਮੂਲ ਨੂੰ ਭੁੱਲ ਜਾਂਦੇ, ਜਿਸ ਤਰ੍ਹਾਂ ਪੱਤਾ ਜਿਹੜਾ ਨਾ ਦਰਖਤ ਨੂੰ ਭੁੱਲ ਜਾਏ, ਦਰਖਤ ਤੋਂ ਟੁੱਟ ਜਾਂਦਾ ਜਦੋਂ, ਤੇ ਉਹ ਸੁੱਕ ਜਾਂਦਾ, ਕਿਸੇ ਕੰਮ ਦਾ ਨਹੀਂ। ਇੱਕ ਬੂੰਦ ਜਿਹੜੀ ਹੈ ਸਾਗਰ ਤੋਂ ਜਦੋਂ ਜੁਦਾ ਹੋ ਜਾਂਦੀ ਹੈ ਤੇ ਉਹ ਵੀ ਸੁੱਕ ਕੇ ਸੜ ਕੇ ਪਾਣੀ ਤੋਂ ਉਹਦਾ ਜੀਵਨ ਦੁੱਖ ਵਾਲਾ। ਪਰ ਜਿੱਦਣ ਇਹ ਮਹਿਸੂਸ ਹੁੰਦਾ ਕਿ ਅਸੀਂ ਵਿਛੜੇ ਹੋਏ ਹਾਂ ਤੇ ਅੰਦਰੋਂ ਅਰਦਾਸ ਨਿਕਲਦੀ ਹੈ ਕਿ ਸਤਿਗੁਰੂ ਮਹਾਰਾਜ ਕਦੋਂ ਤੇਰੀ ਰਹਿਮਤ ਹੋਏਗੀ, ਤੇਰੇ ਦਰਸ਼ਨ ਕਰਨੇ ਆ। ਇਹ ਵੀ ਭਾਗਾਂ ਵਾਲੇ ਤੁਸੀਂ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਨਹੀਂ ਤਾਂ ਆਮ ਕਰਕੇ ਮਾਫ ਕਰਨਾ ਅਸੀਂ ਬਾਹਰੀ ਤੌਰ ਤੇ, ਮੈਂ ਹਮੇਸ਼ਾ ਬੇਨਤੀ ਕਰਦਾ, ਰੁਮਾਲਾ ਸਾਹਿਬ ਦੇਖਿਆ, ਪਾਲਕੀ ਸਾਹਿਬ ਦੇਖੀ, ਗੁਰਦੁਆਰੇ ਆਏ, ਮੱਥਾ ਟੇਕਿਆ, ਪਰਿਕਰਮਾ ਕੀਤੀ, ਉਧਰ ਮੱਥਾ ਟੇਕਿਆ, ਬਾਹਰ ਟੇਕਿਆ, ਦੋ ਮਿੰਟ ਦੇ ਵਿੱਚ ਧਰਮ ਹੋ ਗਿਆ। ਤੇ ਪੁੱਛਿਆ ਗਿਆ, ਕਹਿਣ ਲੱਗੇ ਜੀ ਅਸੀਂ ਗੁਰੂ ਦੇ ਦਰਸ਼ਨ ਕਰਕੇ ਆਏ। ਗੁਰੂ ਦੇ ਦਰਸ਼ਨ ਕੀ ਹਨ? ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ, ਬੜੇ ਸ਼ਬਦ ਭਾਵਪੂਰਕ ਸਾਡੇ ਬਜ਼ੁਰਗਾਂ ਨੇ ਐਡ ਕੀਤੇ ਆ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ, ਪਾਠ ਦਾ ਦੀਦਾਰ ਕਰ।
ਤੇ ਦਰਸ਼ਨ, ਕਿਉਂਕਿ ਪ੍ਰਮਾਤਮਾ ਕਿਤੇ ਦੂਰ ਨਹੀਂ ਹੈ, ਉਹ ਸਾਡੇ ਹਿਰਦੇ ਘਰ ਦੇ ਵਿੱਚ। ਕੰਨਾਂ ਨਾਲ ਅਸੀਂ ਸੁਣ ਰਹੇ ਹਾਂ, ਜਿਹਵਾ ਦੇ ਨਾਲ ਅਸੀਂ ਗਾ ਰਹੇ ਹਾਂ, ਅੱਖਾਂ ਨਾਲ ਦੇਖ ਰਹੇ ਹਾਂ, ਪਰ ਸਫ਼ਰ ਬਹੁਤ ਲੰਬਾ ਹੋ ਗਿਆ, ਬਹੁਤ ਸਮਾਂ ਲੱਗ ਜਾਂਦਾ। ਸਫ਼ਰ ਕਿੰਨਾ ਲੰਬਾ ਹੈ, ਕੰਨ ਤੋਂ ਮਨ ਤੱਕ ਪਹੁੰਚਣ ਤੱਕ ਬਹੁਤ ਸਮਾਂ ਲੱਗਦਾ ਹੈ। ਦੂਰ ਥੋੜ੍ਹੇ ਹੈ ਮਨ ਦੇ ਕੰਨ, ਕੰਨ ਤੋਂ ਮਨ ਤੱਕ ਪਹੁੰਚਣਾ ਹੀ ਬਹੁਤ ਲੰਬਾ ਹੋ ਜਾਂਦਾ। ਜਦੋਂ ਮਨ ਵਿੱਚ ਭਾਵਨਾ ਆ ਗਈ, ਜਿਸ ਤਰ੍ਹਾਂ ਗੁਰੂ ਸਾਹਿਬ ਜੀ ਬਾਣੀ ਵਿੱਚ ਬਖਸ਼ਿਸ਼ ਕਰਦੇ ਆ, ਸਤਿਗੁਰੂ ਕਹਿੰਦੇ ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਮੱਛੀ ਜਿਹੜੀ ਆ ਨਾ, ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਉਹਨੂੰ ਮਾਰਨ ਦੀ ਲੋੜ ਨਹੀਂ ਪੈਂਦੀ। ਮੱਛੀ ਨੂੰ ਪਾਣੀ ਤੋਂ ਜੁਦਾ ਕਰ ਦਿਓ ਤੇ ਆਪਣੇ ਆਪ ਹੀ ਉਹਦੀ ਮੌਤ ਹੋ ਜਾਂਦੀ। ਜਿਸ ਤਰ੍ਹਾਂ ਕਬੀਰ ਸਾਹਿਬ ਜੀ ਉਦਾਹਰਨ ਦਿੱਤੀ ਹੈ, ਕਹਿੰਦੇ ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮੱਛੀ ਕਿਸੇ ਨੇ ਫੜ ਕੇ ਲਿਆਂਦੀ, ਉਹਦੇ ਟੁਕੜੇ ਕਰ ਦਿੱਤੇ, ਉਹਨੂੰ ਨਿੰਨਿਆ, ਸਬਜ਼ੀ ਬਣਾ ਦਿੱਤੀ। ਜਿਹੜੇ ਖਾਂਦੇ ਉਹਨਾਂ ਨੂੰ ਪਤਾ ਹੋਏਗਾ, ਤੇ ਜਿਹੜਾ ਖਾਂਦਾ ਉਹਨੂੰ ਪਿਆਸ ਲੱਗਦੀ ਹੈ। ਇੰਨਾ ਉਹਦਾ ਪਾਣੀ ਨਾਲ ਪਿਆਰ ਹੈ। ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਤੇ ਜਿਹੜਾ ਬਬੀਹਾ ਹੁੰਦਾ ਨਾ, ਚਾਤਰਕ ਜਿਹੜਾ ਹੈ, ਉਹ ਸਵਾਤੀ ਬੂੰਦ ਵਾਸਤੇ ਤੜਫਦਾ। ਇਹ ਨਹੀਂ ਕਿ ਉਹਨੂੰ ਪਾਣੀ ਨਹੀਂ ਮਿਲਦਾ, ਪਾਣੀ ਤਾਂ ਉਹਦੇ ਸਾਹਮਣੇ ਦਰਿਆ ਵਗਦੇ ਪਏ ਆ, ਪਾਣੀ ਤਾਂ ਸਾਗਰ ਭਰਿਆ ਪਿਆ ਹੈ। ਪਰ ਹੁੰਦਾ ਕੀ ਹੈ, ਉਹ ਖਾ ਤਾਂ ਲੈਂਦਾ, ਖਾ ਖਾਣਾ ਤਾਂ ਉਹਦੇ ਅੰਦਰ ਚਲੇ ਜਾਂਦਾ ਹੈ, ਪਰ ਜਦੋਂ ਪਾਣੀ ਪੀਂਦਾ ਨਾ, ਉਹਦੇ ਗਲੇ ਵਿੱਚ ਛੇਕ ਹੁੰਦਾ ਹੈ, ਤੇ ਉਹ ਪਾਣੀ ਪੀਂਦਾ ਤੇ ਗਲੇ ਵਿੱਚ ਪਾਣੀ ਬਾਹਰ ਨਿਕਲਦਾ। ਹੁਣ ਉਹ ਤੜਫਦਾ ਹੈ ਕਾਹਦੇ ਵਾਸਤੇ? ਕਦੋਂ ਬਰਸਾਤ ਆਏਗੀ। ਇੱਕ ਸਵਾਤੀ ਬੂੰਦ ਮੂੰਹ ਉੱਪਰ ਚੁੱਕਿਆ ਹੁੰਦਾ। ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਬੜੀਆਂ ਉਦਾਹਰਨਾਂ ਦਿੱਤੀਆਂ। ਚਾਤਰਕ ਚਿਤਵਤ ਵਰਸਤ ਮੇਹ, ਇੱਦਾਂ ਦੀ ਕਹਿੰਦੇ ਤਾਂਘ ਪੈਦਾ ਹੋ ਜਾਏ। ਹਰ ਹਰ ਬੂੰਦ ਭਏ ਹਰ ਸੁਆਮੀ ਹਮ ਚਾਤਰਕ ਬਿਲਲ ਬਿਲਲਾਤੀ, ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਮੁਖ ਦੇਵੋ ਹਰ ਨਿਮਖਾਤੀ, ਹਰ ਬਿਨ ਰਹਿ ਨਾ ਸਕੋ ਇਕ ਰਾਤੀ। ਜਿਉ ਬਿਨ ਅਮਲੇ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਈ। ਬੂੰਦ ਵਿਹੋਣਾ ਚਾਤਰਕ ਕੋ ਕਿਉ ਕਰ ਤ੍ਰਿਪਤਾਵੇ, ਨਾਦ ਕੁਰੰਕੇ ਬੇਧਿਆ ਸਨਮੁਖ ਉਠ ਧਾਵੇ।
ਆ ਜਿਹੜਾ ਹਿਰਨ ਹੁੰਦੀ ਆ, ਉਹਦੀ ਸਪੀਡ ਬਹੁਤ ਹੁੰਦੀ ਆ, ਤੇ ਕੀ ਕਰਦੇ ਉਹਨੂੰ ਫੜਨ ਵਾਲੇ? ਪੂਰਨਮਾਸ਼ੀ ਵਾਲਾ ਦਿਨ ਹੁੰਦਾ ਹੈ, ਰੋਸ਼ਨੀ ਹੁੰਦੀ ਹੈ ਉਦੋਂ। ਇੱਕ ਉਹ ਸਾਜ਼ ਜਿਹਾ ਬਣਾਉਂਦੇ ਆ, ਉਹਨੂੰ ਕੰਡਾ ਹੇੜਾ ਕਹਿੰਦੇ ਆ। ਉਹ ਵਜਾਉਂਦੇ ਆ ਤੇ ਉਸ ਸਾਜ਼ ਦੀ ਆਵਾਜ਼ ਦੇ ਉੱਪਰ ਹਿਰਨ ਜਿਹੜੀ ਇੰਨੀ ਮਧੁਰ ਹੋ ਜਾਂਦੀ, ਇੰਨਾ ਮੁਗਧ ਹੋ ਜਾਂਦੀ ਆ ਤੇ ਆਪਣਾ ਦੌੜਨਾ ਵੀ ਭੁੱਲ ਜਾਂਦੀ ਹੈ ਤੇ ਉਹਦੇ ਸ਼ਿਕਾਰੀ ਦੇ ਵੱਸ ਵਿੱਚ ਪੈ ਜਾਂਦਾ। ਨਾਦ ਕੁਰੰਕ ਹੈ ਬੇਧਿਆ ਸਨਮੁਖ ਉਠ ਧਾਵੇ, ਭਵਰ ਲੋਭੀ ਕੁਸਮ ਬਾਸ ਕਾ। ਭਵਰਾ ਜਿਹੜਾ ਨਾ, ਉਹ ਕੁਸਮ ਕਮਲ ਦੇ ਫੁੱਲਾਂ ਦਾ ਇੰਨਾ ਮਸਤਾਨਾ ਹੋ ਜਾਂਦਾ ਹੈ। ਆ ਤੁਸੀਂ ਕਦੇ ਦੇਖੋ, ਕਮਲ ਦੇ ਫੁੱਲ ਜਦੋਂ ਬਾਜ਼ਾਰ ਵਿੱਚ ਵਿਕਣ ਆਉਂਦੇ, ਵਿੱਚ ਭਵਰੇ ਮਰੇ ਹੁੰਦੇ ਆ, ਉਹ ਰਸ ਪੀਂਦੇ ਆ ਤੇ ਆਪਣੀ ਉਡਾਰੀ ਭੁੱਲ ਜਾਂਦੇ ਆ। ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਧਾਵੈ। ਕਹਿੰਦੇ ਇਸੇ ਤਰ੍ਹਾਂ ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਗਾਵੇ। ਇਸੇ ਤਰ੍ਹਾਂ ਪ੍ਰਭੂ ਦੇ ਪਿਆਰਿਆਂ ਦੇ ਅੰਦਰ ਵੀ ਤਾਂਘ ਹੁੰਦੀ ਹੈ, ਅੰਦਰ ਲਾਲਸਾ ਹੈ ਕਿ ਕਦੋਂ ਪਰਮੇਸ਼ਰ ਤੇਰੇ ਦਰਸ਼ਨ ਹੋਣਗੇ। ਆ ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇ। ਤੇ ਉਹ ਤਾਂ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਜੋ ਭਾਵਨਾ ਹੈ, ਉਹ ਚਾਹੁੰਦੇ ਆ ਕਿ ਮੇਰੇ ਸਿੱਖ ਦੇ ਅੰਦਰ ਵੀ ਇਦਾਂ ਦੀ ਭਾਵਨਾ ਬਣ ਜਾਏ, ਤੇ ਸਤਿਗੁਰੂ ਸਾਨੂੰ ਸਮਝਾ ਰਹੇ ਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਕਈ ਲੋਕ ਇਸ ਗੱਲ ਦੇ ਉੱਪਰ ਵੀ ਕਿੰਤੂ ਕਰਦੇ ਆ ਕਿ ਤੁਸੀਂ ਬਿੰਦੀ ਲਾ ਕੇ ਪੜ੍ਹਦੇ ਹੋ। ਹੁਣ ਜੇ ਤੁਸੀਂ ਇੱਥੇ ਬਿੰਦੀ ਨਹੀਂ ਲਾਓਗੇ, ਇੱਥੇ ਬਣ ਗਿਆ ਤਾਈ, ਤੱਤੇ ਨੂੰ ਕਰਨਾ ਈੜੀ ਨੂੰ, ਤਾਏ ਦੀ ਤਾਈ ਬਣ ਗਏ, ਮਤਲਬ ਹੋਰ ਅਰਥ ਬਣ ਜਾਏਗਾ। ਤਾਈ ਬੋਲਣਾ, ਤਾਈ ਥੋੜੇ ਬੋਲਣਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤਰਕ ਕੀ ਨਿਆਈ। ਬੜਾ ਕਹਿੰਦੇ ਬਿਲਾਪ ਕਿਦਾਂ ਪਪੀਆ ਜਿੱਦਾਂ ਕਰਦਾ। ਚਾਤਰਕ ਜਿਹੜਾ ਹੈ ਸਵਾਤੀ ਬੂੰਦ ਵਾਸਤੇ ਤੜਫਦਾ ਹੈ। ਬਿਲਪ ਕਰੇ ਚਾਤਰਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨਾ ਆਵੇ। ਜਿੱਦਾਂ ਉਹਦੀ ਤ੍ਰਿਖਾ ਨਹੀਂ ਉਤਰਦੀ ਨਾ, ਪਿਆਸ ਨਹੀਂ ਬੁੱਝਦੀ ਬਬੀਏ ਦੀ, ਉਹਨੂੰ ਸ਼ਾਂਤੀ ਵੀ ਨਹੀਂ ਆਉਂਦੀ ਜਿੰਨੇ ਤੱਕ ਉਹ ਸਵਾਤੀ ਬੂੰਦ ਪ੍ਰਾਪਤ ਨਹੀਂ ਕਰ ਲੈਂਦਾ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ।
ਸੰਤ ਪਿਆਰੇ ਪ੍ਰਭੂ ਅਕਾਲ ਪੁਰਖ ਦੇ ਦਰਸ਼ਨਾਂ ਤੋਂ ਬਿਨਾਂ। ਹਉ ਘੋਲੀ ਜਿਉ ਘੋਲ ਕਮਾਈ। ਕਹਿੰਦੇ ਮੈਂ ਸਦਕੇ ਜਾਨਾ, ਮੇਰੀ ਜਿੰਦ ਕੁਰਬਾਨ ਜਾਂਦੀ ਹੈ। ਹਉ ਘੋਲੀ ਜਿਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਗੁਰੂ ਦੇ ਦਰਸ਼ਨ, ਪ੍ਰਭੂ ਦੇ ਦਰਸ਼ਨ ਤੋਂ ਮੈਂ ਸਦਕੇ ਜਾਂਦਾ ਹਾਂ। ਰਹਾਉ। ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ। ਹੇ ਸਤਿਗੁਰੂ ਮਹਾਰਾਜ, ਤੇਰਾ ਮੁਖ ਬੜਾ ਸੋਹਣਾ ਹੈ। ਕੱਲ੍ਹ ਜਿੱਦਾਂ ਆਪਾਂ ਵਿਚਾਰ ਕੀਤੀ ਸੀ, ਜੀਵਨ ਰੂਪ ਅਨੂਪ ਦਿਆਲਾ, ਸਤਿਗੁਰੂ ਬੇਮਿਸਾਲ ਹੈ, ਕੋਈ ਮਿਸਾਲ ਹੀ ਨਹੀਂ ਦੇ ਸਕਦੇ ਪਰਮਾਤਮਾ ਕਿੰਨਾ ਸੋਹਣਾ ਹੈ। ਕਲਗੀ ਵਾਲੇ ਪਾਤਸ਼ਾਹ ਕਹਿੰਦੇ ਆ ਕਿ ਹੁਸਨਲ ਵਜੂ ਹੈ ਤਮਾਮਲ ਰਜੂ ਹੈ, ਅਤ ਸੁੰਦਰ ਮਨ ਮੋਹਨ ਪਿਆਰੇ ਸਭ ਹੂੰ ਮਧ ਨਿਰਾਰੇ। ਤੇਰੇ ਵਰਗਾ ਸੋਹਣਾ ਕੋਈ ਨਹੀਂ। ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ। ਜਿਹੜੀ ਤੇਰੀ ਬਾਣੀ ਹੈ ਨਾ, ਆਤਮਿਕ ਜੀਵਨ ਦੇਣ ਵਾਲੀ ਹੈ। ਚਿਰ ਹੋਆ ਦੇਖੇ ਸਾਰੰਗ ਪਾਣੀ। ਸਾਰੰਗ ਕਹਿੰਦੇ ਆ ਧਨੁਸ਼ ਨੂੰ, ਪਾਣ ਕਹਿੰਦੇ ਹੱਥਾਂ ਨੂੰ। ਧਨੁਸ਼ ਧਾਰੀ ਜਿਹੜਾ ਹੈ ਪਰਮਾਤਮਾ, ਜਿਹੜਾ ਧਨੁਸ਼ ਧਾਰੀ ਹੈ। ਚਿਰ ਹੋਆ ਦੇਖੇ ਸਾਰੰਗ ਪਾਣੀ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਇੱਥੇ ਦੇਸ਼ ਦਾ ਅਰਥ ਹੈ ਕਿਸੇ ਦੇਸ਼ ਵਿੱਚ ਨਹੀਂ, ਉਹ ਸਾਡੇ ਹਿਰਦੇ ਦੇਸ਼ ਵਿੱਚ ਵਸਦਾ। ਉਹ ਦੇਸ਼ ਹਿਰਦਾ ਧਨ ਹੈ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਹਉ ਘੋਲ ਕਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ। ਰਹਾਉ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਜਦੋਂ ਸਮੇਂ ਦੀ ਵੰਡ ਜਿਹੜੀ ਆ, ਪੁਰਾਤਨ ਸਮਿਆਂ ਦੇ ਵਿੱਚ ਘੜੀ ਦਾ ਮਤਲਬ ਚੌਵੀ ਮਿੰਟ ਦੀ ਇੱਕ ਘੜੀ ਹੁੰਦੀ ਹੈ। ਇੱਥੇ ਕੋਈ ਐਸਾ ਸਮੇਂ ਦੀ ਗੱਲ ਨਹੀਂ ਕਰ ਰਹੇ, ਇੱਥੇ ਭਾਵਨਾ ਦੀ ਗੱਲ ਹੈ, ਇੱਥੇ ਅੰਦਰ ਤਾਂਘ ਦੀ ਗੱਲ ਹੈ, ਮੇਰਾ ਮਨ ਲੋਚੇ ਦੀ ਗੱਲ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਕਹਿੰਦੇ ਉਹ ਸਮਾਂ ਹੀ ਬੜਾ ਭਿਆਨਕ ਹੈ, ਜਦੋਂ ਤੇਰੀ ਯਾਦ ਤੋਂ ਬਿਨਾਂ ਉਹ ਸਮਾਂ ਨਿਕਲਦਾ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਏ ਤੁਧ ਭਗਵੰਤਾ। ਅਰਥ ਬੜੇ ਇਹਦੇ ਸੌਖੇ ਹੈ।
ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੇ, ਕਿਉਂਕਿ ਅੰਦਰ ਲਾ- ਲਾਲਚ ਹੈ। ਕਾਹਦਾ ਲਾਲਚ ਹੈ? ਗੁਰੂ ਦੇ ਦਰਸ਼ਨ ਦਾ। ਕਾਹਦਾ? ਜਿੱਦਾਂ ਤੁਹਾਡੇ ਅੰਦਰ ਲਾਲਚ ਹੈ, ਤੁਹਾਡੇ ਅੰਦਰ ਤਾਂਘ ਹੈ, ਇਹ ਤਾਂਘ ਤੋਂ ਬਿਨਾਂ ਨਹੀਂ ਹੋ ਸਕਦਾ, ਸੰਗਤ ਵੀ ਨਹੀਂ ਹੋ ਸਕਦੀ। ਜਿੰਨੇ ਤੱਕ ਪਿਆਸ ਨਹੀਂ ਹੈ ਨਾ, ਤੁਸੀਂ ਭਾਵੇਂ ਜਿੰਨਾ ਮਰਜ਼ੀ ਪਾਣੀ ਵਧੀਆ ਤੋਂ ਵਧੀਆ ਕਿਸੇ ਨੂੰ ਪਿਲਾਉਣ ਦੀ ਕੋਸ਼ਿਸ਼ ਕਰੋ, ਨਹੀਂ ਪੀਏਗਾ। ਵਧੀਆ ਤੋਂ ਵਧੀਆ ਭੋਜਨ ਖਿਲਾਓ, ਜੇ ਉਹਨੂੰ ਭੁੱਖ ਹੀ ਕੋਈ ਨਹੀਂ ਹੈ ਤਾਂ ਉਹ ਨਹੀਂ ਖਾਏਗਾ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ। ਜਿਨ੍ਹਾਂ ਦੇ ਅੰਦਰ ਤਾਂਘ ਹੈ, ਤੁਹਾਡੇ ਅੰਦਰ ਭਾਵਨਾ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ, ਬਖਸ਼ਿਸ਼ ਕਰ। ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜਿਉ ਘੋਲ ਕਮਾਈ, ਤੇ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ, ਇਸ ਸ਼ਬਦ ਦੇ ਨਾਲ ਸਾਖੀ ਜੋੜੀ ਗਈ। ਬਹੁਤ ਇਤਿਹਾਸ ਦੇ ਵਿੱਚ, ਪਰ ਇੱਕ ਭਾਵਨਾ ਸੀ, ਚਲੋ ਜਿਹਨੇ ਸਾਖੀ ਜੋੜੀ ਆ, ਪਰ ਜੋ ਇੱਥੇ ਸਤਿਗੁਰੂ ਦੀ ਭਾਵਨਾ ਦੱਸ ਰਹੇ ਆ ਵੀ ਉਹਨਾਂ ਨੇ ਕਿਹਾ ਵੀ ਸਿਹਾਰੀ ਮੱਲ ਦੇ ਪੁੱਤਰ ਦੀ ਸ਼ਾਦੀ ਸੀ, ਗੁਰੂ ਅਰਜਨ ਸਾਹਿਬ ਜੀ ਲਾਹੌਰ ਚਲੇ ਗਏ, ਉੱਥੋਂ ਤਿੰਨ ਚਿੱਠੀਆਂ ਲਿਖੀਆਂ ਤੇ ਉਹ ਚਿੱਠੀ ਜਿਹੜੀ ਸੀ ਪ੍ਰਿਥੀ ਚੰਦ ਲੁਕੋ ਲੈਂਦਾ ਸੀ, ਪਰ ਚੌਥੀ ਚਿੱਠੀ ਗੁਰੂ ਰਾਮਦਾਸ ਨੂੰ ਮਿਲ ਗਈ ਤੇ ਉਹਨਾਂ ਨੇ ਸਤਿਗੁਰੂ ਜੀ ਨੂੰ ਬੁਲਾਇਆ। ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜਾਂ ਕੋਈ ਵੀ ਗੁਰੂ ਸਾਹਿਬ ਜੀ ਨੇ ਬਾਣੀ, ਛੇ ਗੁਰੂਆਂ ਨੇ ਬਾਣੀ ਉਚਾਰਨ ਕੀਤੀ ਹੈ। ਬਾਣੀ ਉਹਨਾਂ ਨੇ ਉਦੋਂ ਉਚਾਰਨ ਕੀਤੀ ਹੈ ਜਦੋਂ ਉਹ ਗੁਰਤਾ ਗੱਦੀ ਤੇ ਬੈਠੇ। ਤੇ ਹੁਣ ਇੱਥੋਂ ਸਾਨੂੰ ਸਪਸ਼ਟ ਹੋ ਜਾਂਦਾ ਹੈ ਜਦੋਂ ਆਖਰੀ ਅਸੀਂ ਪੜ੍ਹਦੇ ਹਾਂ ਨਾ, ਭਾਗ ਹੋਆ ਗੁਰ ਸੰਤ ਮਿਲਾਏ। ਇੱਥੇ ਗੁਰ ਦਾ ਅਰਥ ਹੈ ਗੁਰੂ ਦੇ ਰਾਹੀਂ, ਗੱਗੇ ਨੂੰ ਔਂਕੜ, ਰਾਰੇ ਨੂੰ ਸਿਹਾਰੀ। ਭਾਗ ਹੋਆ ਗੁਰ ਸੰਤ, ਸੰਤ ਦੇ ਤੱਤੇ ਨੂੰ ਔਂਕੜ ਮਾਵ, ਇੱਕ ਸੰਤ। ਸੰਤ ਕੌਣ? ਪਰਮੇਸ਼ਰ ਵਾਹਿਗੁਰੂ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ, ਜਿਹੜਾ ਕਦੇ ਨਾਸ ਨਹੀਂ ਹੁੰਦਾ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਉਹਨੂੰ ਆਪਣੇ ਹਿਰਦੇ ਵਿੱਚ ਦੇਖ ਲਿਆ, ਧੰਨ ਸੋ ਦੇਸ, ਇੱਥੇ ਅੰਦਰ ਦੇਖ ਲਿਆ। ਤੇ ਜਿਨ੍ਹਾਂ ਦੀ ਕਿਰਪਾ ਦੇ ਨਾਲ, ਜਿਨ੍ਹਾਂ ਦੀ ਪ੍ਰੇਰਨਾ ਦੇ ਨਾਲ ਕਹਿੰਦੇ ਮੈਂ ਦੇਖਿਆ ਨਾ, ਸਤਿਗੁਰੂ ਕਹਿੰਦੇ ਭਾਗ ਹੋਆ ਗੁਰ ਸੰਤ ਮਿਲਾਇਆ, ਇਹ ਕਿਸੇ ਸਾਖੀ ਦੇ ਨਾਲ ਸ਼ਬਦ ਨਹੀਂ ਹੈ। ਇਹ ਸ਼ਬਦ ਸਾਡੀ ਜ਼ਿੰਦਗੀ ਦੇ ਅੰਦਰ ਤਾਂਘ ਪੈਦਾ ਹੋ ਜਾਏ, ਲੋਚ ਪੈਦਾ ਹੋ ਜਾਏ, ਕਿ ਸਾਡੇ ਅੰਦਰ ਤੜਫ ਪੈਦਾ ਹੋ ਜਾਏ ਕਿ ਸਤਿਗੁਰੂ ਮਹਾਰਾਜ ਜਿੱਦੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੱਸ ਰਹੇ ਆ, ਇਹ ਸਾਡੀ ਭਾਵਨਾ ਨੂੰ ਜਗਾਉਣ ਵਾਸਤੇ ਸਤਿਗੁਰੂ ਨੇ ਬਖਸ਼ਿਸ਼ ਕੀਤੀ। ਕਹਿੰਦੇ ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਸੇਵ ਕਰੀ ਪਲ ਚੱਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਜਿਹੜੇ ਪ੍ਰਭੂ ਦੇ ਪਿਆਰੇ ਸਨ, ਜਿਨ੍ਹਾਂ ਦੀ ਪ੍ਰੇਰਨਾ ਨਾਲ ਮੇਰੇ ਅੰਦਰ ਤਾਂਘ ਪੈਦਾ ਹੋਈ ਨਾ, ਸਭ ਕਹਿੰਦੇ ਸੇਵ ਕਰੀ, ਮੈਂ ਉਹਨਾਂ ਦੀ ਸੇਵਾ ਕਰਾਂ, ਪਲ ਚੱਸਾ ਨਾ ਵਿਛੜਾ। ਪਲ ਦਾ ਤੀਹਵਾਂ ਹਿੱਸਾ ਜਿਹੜਾ ਹੁੰਦਾ ਇੱਕ ਚੱਸਾ ਹੁੰਦਾ। ਕਹਿੰਦੇ ਇੰਨਾ ਸਮਾਂ ਵੀ ਮੈਂ ਉਹਨਾਂ ਤੋਂ ਦੂਰ ਨਾ ਹੋਵਾਂ, ਉਹਨਾਂ ਗੁਰਸਿੱਖਾਂ ਤੋਂ। ਸੇਵ ਕਰੀ ਪਲ ਚੱਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਘੋਲੀ ਜਿਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਹੇ ਸਤਿਗੁਰੂ ਮਹਾਰਾਜ, ਤੇਰੇ ਦਾਸਾਂ ਤੋਂ, ਤੇਰੇ ਸੇਵਕਾਂ ਤੋਂ ਮੈਂ ਬਲਿਹਾਰ ਜਾਂਦਾ ਕਿ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੇਰੇ ਅੰਦਰ ਤਾਂਘ ਪੈਦਾ ਹੋ ਗਈ। ਹਉ ਘੋਲੀ ਜਿਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।